ਪਿਆਰੇ ਦੋਸਤੋ, ਤੁਹਾਨੂੰ ਸਾਰਿਆਂ ਨੂੰ ਆਦਰ ਸਤਿਕਾਰ ਨਾਲ ਸਤਿ ਸ੍ਰੀ ਅਕਾਲ। ਸੋ ਅੱਜ ਮੈਂ ਤੁਹਾਨੂੰ ਇੱਕ ਨਵੇਂ ਵਿਸ਼ੇ ਨਾਲ ਜੋੜ ਰਿਹਾ। ਵਿਸ਼ੇ ਤਾਂ ਖੈਰ ਕਈ ਨੇ, ਤੇ ਇਹ ਜਿਹੜਾ ਪ੍ਰੋਗਰਾਮ ਹੈ ਮੈਂ ਰਿਕਾਰਡ ਕਰ ਰਿਹਾ ਆਪਣੇ ਘਰ ਦੇ ਪਿਛਲੇ ਪਾਸਿਓਂ, ਬੈਕ ਯਾਰਡ ਦੇ ਵਿੱਚੋਂ। ਤੇ ਆਪਾਂ ਅੱਜ ਕਈ ਵਿਸ਼ੇ ਵਿਚਾਰਾਂਗੇ, ਤੇ ਮੇਰਾ ਇਹ ਵੀ ਹੁੰਦਾ ਕਿ ਮੈਂ ਤੁਹਾਨੂੰ ਡਿਫਰੈਂਟ ਤਰ੍ਹਾਂ ਦੀ ਜਿਹੜੀ ਨੇਚਰ ਹੈ ਉਹ ਦਿਖਾਵਾਂ। ਤੇ ਪਹਿਲਾਂ ਮੈਂ ਤੁਹਾਨੂੰ ਇੱਕ ਕਾਟੇਜ ਦੇ ਵਿੱਚ ਲੈ ਕੇ ਗਿਆ ਸੀ, ਤਾਂ ਹੁਣ ਮੈਂ ਤੁਹਾਨੂੰ ਦਿਖਾਉਣਾ ਕਿ ਮੇਰੇ ਘਰ ਦੇ ਆਲੇ ਦੁਆਲੇ ਦਾ ਮਾਹੌਲ ਕਿਸ ਤਰ੍ਹਾਂ। ਸੋ ਆਹ ਦੇਖੋ, ਮੈਂ ਅੱਗੇ ਵੀ ਤੁਹਾਨੂੰ ਕਈ ਵਾਰ ਦਿਖਾਇਆ, ਤੇ ਇਸ ਤਰ੍ਹਾਂ ਦਾ ਹੈਗਾ ਮਾਹੌਲ, ਤੇ ਪਿੱਛੇ ਜੰਗਲ ਹੈ, ਟ੍ਰੇਲਸ ਹਨ, ਇਸ ਤਰ੍ਹਾਂ ਤੁਰਨ ਨੂੰ ਹੈ। ਤੇ ਆਹ ਮੇਰੀਆਂ ਇੱਧਰ ਥੱਲੇ ਕੁਛ ਸਬਜ਼ੀਆਂ, ਕੁਛ ਵੇਲਾਂ, ਕੁਛ ਬੂਟੇ ਵਗੈਰਾ ਲਗਾਏ ਹੋਏ ਨੇ। ਸੋ ਆਹ ਸਾਡਾ ਏਰੀਆ ਹੈਗਾ ਇੱਥੇ, ਇਹ ਘਰ ਦਾ ਮੇਰੇ ਪਿਛਲੇ ਪਾਸੇ ਦਾ ਏਰੀਆ ਹੈਗਾ, ਤੇ ਇਹ ਮੈਂ ਤੁਹਾਨੂੰ ਦਿਖਾਉਣਾ ਸੀ। ਹੁਣ ਕੁਛ ਗੱਲਾਂ ਨੇ ਜਿਹੜੀਆਂ ਉਹ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਸੋ ਦੋਸਤੋ, ਪਿਛਲੇ ਦਿਨਾਂ ਦੇ ਵਿੱਚ ਮੈਂ ਤੁਹਾਡੇ ਨਾਲ ਜ਼ਿਆਦਾ ਗੱਲਾਂ ਨਹੀਂ ਕਰ ਸਕਿਆ। ਸੋ ਉਹ ਗੱਲਾਂ ਜਿਹੜੀਆਂ ਹੈਗੀਆਂ ਕਾਫੀ ਮਹੱਤਵਪੂਰਨ ਨੇ ਐਜ਼ ਏ ਸਾਹਿਤਕਾਰ, ਐਜ਼ ਏ ਲੇਖਕ। ਤੇ ਇੱਕ ਤਾਂ ਮੈਂ ਤੁਹਾਡੇ ਨਾਲ ਇਹ ਵਿਚਾਰਨਾ ਸੀਗਾ ਕਿ ਇਜ਼ਰਾਈਲ ਦੀ ਜਿਹੜੀ ਲੜਾਈ ਚੱਲ ਰਹੀ ਆ ਪਿਛਲੇ ਕਾਫੀ ਸਮੇਂ ਤੋਂ, ਤੋਂ ਇਸ ਨੇ ਤਕਰੀਬਨ ਮਨੁੱਖਤਾ ਨੂੰ ਪਿਆਰ ਕਰਨ ਵਾਲੇ ਹਰ ਬੰਦੇ ਨੂੰ ਦੁਖੀ ਕੀਤਾ। ਅਤੇ ਤੁਸੀਂ ਜਾਣਦੇ ਹੀ ਹੋ ਕਿ ਕਿਸ ਤਰ੍ਹਾਂ ਨੇ ਜਿਹੜੇ ਉਹ ਫਲਸਤੀਨ ਦੇ ਵਿੱਚ ਬੱਚੇ ਮਾਰੇ ਜਾ ਰਹੇ ਨੇ, ਕਿਸ ਤਰ੍ਹਾਂ ਜਿਹੜੇ ਹਨ ਉਹ ਬੱਚੇ ਮਤਲਬ ਭੁੱਖ ਨਾਲ ਤੜਫ ਤੜਫ ਕੇ ਮਰ ਰਹੇ ਨੇ। ਅਤੇ ਇੱਕ ਉਹ ਦੂਸਰੇ ਪਾਸੇ ਜਿਹੜਾ ਇੱਕ ਇਸ ਤਰ੍ਹਾਂ ਦਾ ਹੰਕਾਰੀ ਬੰਦਾ ਰਾਜ ਕਰ ਰਿਹਾ ਅਤੇ ਜਿਹਨੂੰ ਇਸ ਗੱਲ ਦੀ ਕੋਈ ਵੀ ਪਰਵਾਹ ਨਹੀਂ, ਅਤੇ ਉਹ ਜਿਹੜਾ ਹੈਗਾ ਉਹ ਬੰਬ 'ਤੇ ਬੰਬ ਸੁੱਟੀ ਜਾ ਰਿਹਾ ਹੈ, ਉਹ ਨਿਹੱਥਿਆਂ 'ਤੇ ਬੰਬ ਸੁੱਟੀ ਜਾ ਰਿਹਾ ਹੈ। ਅਤੇ ਫਿਰ ਇੱਥੇ ਹੀ ਗੱਲ ਬਸ ਨਹੀਂ ਹੋਈ, ਅਤੇ ਜਾ ਕੇ ਈਰਾਨ ਦੇ ਵਿੱਚ ਵੀ ਪੰਗਾ ਲੈ ਲਿਆ ਅਤੇ ਹੋਰ ਕਈ ਕੰਟਰੀਆਂ ਦੇ ਵਿੱਚ ਪੰਗਾ ਲੈ ਲਿਆ। ਸੋ ਠੀਕ ਹੈ, ਭਾਵੇਂ ਅਸੀਂ ਨਸਲਵਾਦ ਨੂੰ ਰੋਕ ਲਿਆ, ਲੇਕਿਨ ਸਾਡੇ ਦਿਮਾਗ ਦੇ ਵਿੱਚ ਅਜਿਹੀ ਗੱਲ ਬੈਠੀ ਹੈ ਕਿ ਅਸੀਂ ਤਾਂ ਸੁਪੀਰੀਅਰ ਨਸਲ ਹਾਂ, ਅਸੀਂ ਤਾਂ ਬਹੁਤ ਸਿਆਣੇ ਹਾਂ, ਅਸੀਂ ਤਾਂ ਜਿਹੜੇ ਹਥਿਆਰ ਨੇ ਸੋਚ ਸਮਝ ਕੇ ਵਰਤਾਂਗੇ, ਲੇਕਿਨ ਜਿਹੜੇ ਦੁਨੀਆ ਦੇ ਦੂਸਰੇ ਕੰਟਰੀ ਨੇ ਜਾਂ ਦੂਸਰੀਆਂ ਨਸਲਾਂ ਨੇ ਉਹ ਬੇਵਕੂਫ ਨੇ ਅਤੇ ਉਹਨਾਂ ਨੂੰ ਇਹ ਵਰਤਣੇ ਨਹੀਂ ਆਉਂਦੇ ਹੈਗੇ। ਤਾਂ ਮੈਂ ਜਿਵੇਂ ਇੱਕ ਵਾਰੀ ਕੰਮ 'ਤੇ ਕਿਸੇ ਨੂੰ ਕਿਹਾ ਕਿ ਇਸ ਤਰ੍ਹਾਂ ਕਿਉਂ ਹੋ ਰਿਹਾ ਹੈ, ਤਾਂ ਉਹ ਮੈਨੂੰ ਬੰਦਾ ਅੱਗਿਓਂ ਕਹਿੰਦਾ ਕਿ ਬਾਂਦਰਾਂ ਦੇ ਹੱਥ ਬੰਦੂਕਾਂ ਨਹੀਂ ਦਿੱਤੀਆਂ ਜਾ ਸਕਦੀਆਂ, ਉਹਦਾ ਮਤਲਬ ਅਸੀਂ ਸਾਰੇ ਬਾਂਦਰ ਹਾਂ। ਅਤੇ ਇਹ ਜੇ ਹੁਣ ਕੋਈ ਕੰਟਰੀ ਤਾਕਤਵਰ ਹੁੰਦਾ ਤਾਂ ਇਹਨਾਂ ਨੂੰ ਡਰ ਲੱਗਦਾ ਹੈ ਕਿ ਉਹ ਕੰਟਰੀ ਫਿਰ ਉਸ ਦੀ ਗੱਲ ਨਹੀਂ ਮੰਨੇਗਾ, ਇਹ ਉਹਨਾਂ ਦੇ ਜਿਹੜੇ ਕੁਦਰਤੀ ਸਰੋਤ ਨੇ ਉਹ ਲੁੱਟਦੇ ਰਹਿਣਗੇ, ਭਾਵੇਂ ਉਹ ਤੇਲ ਹੈ, ਕੱਲ੍ਹ ਨੂੰ ਪਾਣੀ ਦੀ ਵੀ ਗੱਲ ਆਉਣੀ ਹੈ, ਕੱਲ੍ਹ ਨੂੰ ਹੋਰ ਜਿਹੜੇ ਕ੍ਰਿਟੀਕਲ ਮਿਨਰਲਸ ਨੇ ਉਹਨਾਂ ਦੀ ਵੀ ਗੱਲ ਆਉਣੀ ਹੈ। ਤੋ ਜੇ ਕੋਈ ਕੰਟਰੀ ਪਰਮਾਣੂ ਸ਼ਕਤੀ ਰੱਖਦਾ ਹੈ ਤਾਂ ਉਹ ਇਹਨਾਂ ਨੂੰ ਰੋਕੇਗਾ। ਸੋ ਇਹ ਨਹੀਂ ਕੰਟਰੀ ਚਾਹੁੰਦੇ ਕਿ ਕੋਈ ਜਿਹੜਾ ਹੈਗਾ ਉਹ ਮੁਲਕ ਤਾਕਤਵਰ ਹੋਵੇ, ਅਤੇ ਭਾਵੇਂ ਉਹ ਭਾਰਤ ਪਾਕਿਸਤਾਨ ਨੇ। ਅਤੇ ਇਹ ਵੀ ਮੈਂ ਤੁਹਾਨੂੰ ਦੱਸ ਦਿੰਦਾ ਕਿ ਜੇ ਪਾਕਿਸਤਾਨ, ਮੈਂ ਹਾਲਾਂਕਿ ਹੱਕ 'ਚ ਨਹੀਂ ਇਸ ਗੱਲ ਦੇ, ਉਹ ਪਰਮਾਣੂ ਹਥਿਆਰ ਨਾ ਹੁੰਦੇ ਤਾਂ ਹੋ ਸਕਦਾ ਚੀਨ ਉਹਨੂੰ ਅੱਧਾ ਹੁਣ ਤੱਕ ਹੜੱਪ ਗਿਆ ਹੁੰਦਾ। ਸੋ ਇਹ ਕੁਦਰਤੀ ਆ, ਤਾਕਤਵਰ ਬੰਦੇ ਵੱਲ ਕੋਈ ਨਹੀਂ ਦੇਖਦਾ। ਕਿਸੇ ਕੋਲ ਵੱਡਾ ਹਥਿਆਰ ਹੈ ਅਤੇ ਦੂਸਰਾ ਬੰਦਾ ਬਹੁਤ ਸੋਚ ਸਮਝ ਕੇ ਉਹਨੂੰ ਹੱਥ ਪਾਉਂਦਾ ਅਤੇ ਉਹਦੇ 'ਤੇ ਹਮਲਾ ਕਰਦਾ। ਸੋ ਮੈਂ ਮਤਲਬ ਇਸ ਗੱਲ ਦੇ ਹੱਕ 'ਚ ਹਾਂ ਕਿ ਦੁਨੀਆ ਸਾਰੀ ਸ਼ਾਂਤੀ ਨਾਲ ਰਹਿਣੀ ਚਾਹੀਦੀ ਹੈ ਅਤੇ ਜੇ ਹਥਿਆਰ ਨਸ਼ਟ ਕਰਨੇ ਨੇ ਤਾਂ ਸਾਰੇ ਮੁਲਕਾਂ ਦੇ ਹੀ ਹੋਣੇ ਚਾਹੀਦੇ ਨੇ, ਭਾਵੇਂ ਉਹ ਰਸ਼ੀਆ ਹੈ, ਭਾਵੇਂ ਭਾਰਤ ਹੈ, ਪਾਕਿਸਤਾਨ ਹੈ, ਇਰਾਨ ਹੈ, ਕਿਸੇ ਨੂੰ ਵੀ ਹੱਕ ਨਾ ਦਿੱਤਾ ਜਾਵੇ। ਸੋ ਕੋਈ ਇਸ ਤਰ੍ਹਾਂ ਦੀ ਸੰਸਥਾ ਹੋਵੇ, ਪਰ ਇਹ ਪਹਿਲੀ ਗੱਲ ਤਾਂ ਇਹ ਬਣਾਉਣੀ ਕਾਹਦੇ ਲਈ ਨੇ ਅਤੇ ਜਿਨ੍ਹਾਂ ਦਾ ਕੋਈ ਫਾਇਦਾ ਨਹੀਂ, ਜਿਹਨੇ ਮਨੁੱਖੀ ਨਸਲ ਨੂੰ ਤਬਾਹ ਕਰਨਾ, ਕਾਹਦੇ ਲਈ ਬਣਾਉਣੇ ਨੇ? ਅਤੇ ਫਿਰ ਜਿਹੜਾ ਹੈਗਾ ਵੀ ਤੁਹਾਡੇ ਕਬਜ਼ੇ ਕਰਨ ਦੀ, ਤੁਹਾਡੇ ਇੱਕ ਦੂਸਰੇ ਨੂੰ ਲੁੱਟਣ ਦੀ ਜਿਹੜੀ ਜ਼ਿਹਨੀਅਤ ਹੈਗੀ ਆ, ਉਹਨੂੰ ਬਦਲਣ ਦੀ ਲੋੜ ਹੈ। ਅਤੇ ਕਿੱਥੇ ਤਾਂ ਅਸੀਂ ਗਲੋਬਲ ਭਾਈਚਾਰੇ ਦੀ ਗੱਲ ਕਰਦੇ ਹਾਂ ਅਤੇ ਕਿੱਥੇ ਅਸੀਂ ਨਿੱਕੀਆਂ ਨਿੱਕੀਆਂ ਨਸਲਾਂ 'ਚ ਵੰਡੇ ਹੋਏ ਹਾਂ। ਸੋ ਇਸੇ ਤਰ੍ਹਾਂ ਜਿਹੜਾ ਦੂਸਰੀ ਗੱਲ ਮੈਂ ਤੁਹਾਡੇ ਨਾਲ ਵਿਚਾਰਨੀ ਸੀਗੀ ਤਾਂ ਉਹ ਹੈਗੀ ਆ ਕਿ ਪਿਛਲੇ ਦਿਨੀਂ ਇੱਕ ਲੜਕੀ ਦਾ ਕਤਲ ਹੋਇਆ, ਤਾਂ ਉਹ ਕਈ ਸਵਾਲ ਹੈ ਜਿਹੜੇ ਉਹ ਛੱਡ ਗਿਆ। ਸਵਾਲ ਇਹ ਛੱਡ ਗਿਆ ਕਿ ਸਾਡੀ ਮਾਨਸਿਕਤਾ ਜਿਹੜੀ ਉਹ ਕਿੰਨੀ ਗਿਰ ਚੁੱਕੀ ਹੈ, ਭਾਵੇਂ ਅਸੀਂ ਸੋਸ਼ਲ ਮੀਡੀਆ 'ਤੇ ਪੇਸ਼ ਹੁੰਦੇ ਹਾਂ, ਭਾਵੇਂ ਅਸੀਂ ਸੋਸ਼ਲ ਮੀਡੀਆ ਦੇਖਦੇ ਹਾਂ। ਅਤੇ ਜਿਹੜੇ ਤਾਂ ਬਣਾਉਣ ਵਾਲੇ ਨੇ ਇਸ ਤਰ੍ਹਾਂ ਦੀਆਂ ਇਸ ਤਰ੍ਹਾਂ ਦੇ ਕੰਟੈਂਟ ਜਿਹਨਾਂ ਦੇ ਵਿੱਚ ਅਲੀ ਅਸ਼ਲੀਲਤਾ ਹੈ, ਜਿਹੜੇ ਸਿਰਫ ਪੈਸੇ ਕਮਾਉਣ ਲਈ ਜਾਂ ਆਪਣੇ ਘਰ ਚਲਾਉਣ ਲਈ ਬਣਾ ਰਹੇ ਨੇ, ਉਹਨਾਂ ਦੀ ਮਾਨਸਿਕਤਾ ਤਾਂ ਬੇਹੱਦ ਨਿੱਘਰੀ ਹੋਈ ਹੈਗੀ ਉਹ ਹੈ। ਲੇਕਿਨ ਜਿਹੜੇ ਲੋਕ ਦੇਖਣ ਵਾਲੇ ਨੇ ਤਾਂ ਮਾਨਸਿਕਤਾ ਤਾਂ ਉਹਨਾਂ ਦੀ ਵੀ ਨਿੱਘਰੀ ਹੋਈ ਹੋਈ ਹੈ। ਹੁਣ ਸਾਡੇ ਵਰਗਾ ਜੋ ਮਰਜ਼ੀ ਬੋਲੀ ਜਾਵੇ ਅਤੇ ਕਿਸੇ ਨੂੰ ਕੋਈ ਪਰਵਾਹ ਨਹੀਂ, ਅਤੇ ਉਹ ਲੋਕ ਤੁਹਾਨੂੰ ਕੱਪੜੇ ਉਤਾਰ ਕੇ ਦਿਖਾ ਦੇਣ ਤਾਂ ਲੱਖਾਂ ਦੀ ਗਿਣਤੀ 'ਚ ਉਹਨਾਂ ਦੇ ਫਾਲੋਅਰ ਹੈਗੇ ਨੇ। ਸੋ ਇਹ ਸਾਡੀ ਜ਼ਿਹਨੀਅਤ ਹੈ, ਭਾਵੇਂ ਅਸੀਂ ਕੁਛ ਕਹੀ ਜਾਈਏ, ਅਸੀਂ ਚੁਫੇਰਗੜੀਏ ਹਾਂ, ਅਸੀਂ ਦੋਗਲੇ ਹਾਂ। ਅਸੀਂ ਜਿਹੜਾ ਮਾਰਨ ਵਾਲਾ ਉਹਦੇ ਨਾਲ ਵੀ ਖੜ੍ਹ ਜਾਂਦੇ ਹਾਂ ਅਤੇ ਉਸੇ ਵਕਤ ਅਸੀਂ ਦੂਸਰੇ ਪਾਸੇ ਵੀ ਖੜ੍ਹੇ ਹੁੰਦੇ ਹਾਂ। ਉਸੇ ਵਕਤ ਅਸੀਂ ਦੂਸਰੇ ਜਿਹੜੇ ਕੰਟੈਂਟ ਬਣਾਉਂਦੇ ਨੇ ਉਹਨਾਂ ਨੂੰ ਵੀ ਫਾਲੋ ਕਰ ਰਹੇ ਹੁੰਦੇ ਹਾਂ ਅਤੇ ਸਾਡਾ ਕੋਈ ਸਟੈਂਡ ਨਹੀਂ ਹੈ ਅਤੇ ਸਾਨੂੰ ਨਹੀਂ ਪਤਾ ਅਸੀਂ ਕੀ ਕਰ ਰਹੇ ਹਾਂ। ਤਾਂ ਦੋਸਤੋ, ਇਹ ਚੀਜ਼ਾਂ ਨੇ ਜਿਹੜੀਆਂ ਇਸ ਤਰ੍ਹਾਂ ਹੱਲ ਨਹੀਂ ਹੁੰਦੀਆਂ। ਤੁਸੀਂ ਅੱਜ ਭਾਰਤ ਦੇ ਵਿੱਚੋਂ ਇਸ ਤਰ੍ਹਾਂ ਦੇ ਲੋਕਾਂ ਨੂੰ ਮਾਰ ਦਵੋਗੇ, ਲੇਕਿਨ ਜਿਹੜਾ ਯੂਰਪ ਹੈਗਾ ਅਤੇ ਅੱਜ ਜਿਹੜੇ ਬੱਚੇ ਤੁਸੀਂ ਅੰਗਰੇਜ਼ੀ ਸਕੂਲਾਂ ਦੇ ਵਿੱਚ ਪੜ੍ਹਾਏ ਹੋਏ ਨੇ ਨਾ, ਉਹ ਤੁਹਾਡੇ ਭਾਰਤ ਤੱਕ ਸੀਮਤ ਨਹੀਂ ਅਤੇ ਨਾ ਹੀ ਜਿਹੜਾ ਤੁਹਾਡਾ ਮੀਡੀਆ ਉਹ ਭਾਰਤ ਤੱਕ ਸੀਮਤ। ਸੋ ਉਹ ਸਾਨੂੰ ਨਹੀਂ ਦੇਖਣਗੇ, ਤਾਂ ਇੰਗਲਿਸ਼ ਦੇ ਵਿੱਚ ਇੰਨੀਆਂ ਸਾਈਟਾਂ ਗੰਦੀਆਂ ਅਸ਼ਲੀਲ ਪਈਆਂ ਨੇ, ਉੱਥੋਂ ਦੇਖ ਲੈਣਗੇ। ਠੀਕ ਹੈ, ਉਹ ਆਪਣੇ ਰੂਮਾਂ 'ਚ ਵੜੇ ਰਹਿੰਦੇ ਨੇ, ਕਮਰਿਆਂ 'ਚ ਵੜੇ ਰਹਿੰਦੇ ਨੇ, ਤੁਹਾਨੂੰ ਕੀ ਪਤਾ ਤੁਸੀਂ ਕਿੰਨੇ ਕੁ ਲੋਕਾਂ ਨੂੰ ਮਾਰੋਗੇ? ਸੋ ਬਜਾਏ ਲੋਕਾਂ ਨੂੰ ਮਾਰਨ ਦੀ ਤੁਸੀਂ ਆਪਣੇ ਲੋ ਬੱਚਿਆਂ ਨੂੰ, ਆਪਣੇ ਲੋਕਾਂ ਨੂੰ ਮਤਲਬ ਮੈਂਟਲੀ ਇਹ ਸਿੱਖਿਆ ਦਿਓ ਕਿ ਉਹਨਾਂ ਨੇ ਕੀ ਦੇਖਣਾ ਹੈ, ਕੀ ਨਹੀਂ ਦੇਖਣਾ ਹੈ। ਸੇ ਜੇ ਉਹਨਾਂ ਨੂੰ ਤੁਹਾਡਾ ਇਤਿਹਾਸ ਨਹੀਂ ਪਤਾ, ਜੇ ਤੁਸੀਂ ਆਪ ਮਤਲਬ ਇਸ ਗੱਲ ਦੇ ਵਿੱਚ ਕੋਈ ਦਿਲਚਸਪੀ ਨਹੀਂ ਰੱਖਦੇ, ਜੇ ਤੁਹਾਡਾ ਆਪਦਾ ਜਿਹੜਾ ਗਿਆਨ ਦਾ ਦਾਇਰਾ ਹੈ ਉਹ ਨਹੀਂ ਹੈਗਾ, ਤਾਂ ਬੱਚਿਆਂ ਦਾ ਨਹੀਂ ਹੋ ਸਕਦਾ। ਅਤੇ ਸਾਡਾ ਤਾਂ ਸਾਰਾ ਜ਼ੋਰ ਲੱਗਿਆ ਹੈ ਕਿ ਆਈਲੈਟਸ ਕਰਾ ਕੇ ਬੱਚੇ ਨੂੰ ਬਾਹਰਲੇ ਮੁਲਕ ਭੇਜ ਦੇਣਾ ਹੈਗਾ ਅਤੇ ਅਸੀਂ ਉਹਨੂੰ ਕੋਈ ਵੀ ਗਿਆਨ ਨਹੀਂ ਦਿੰਦੇ। ਅਸੀਂ ਸਿਰਫ ਦੇਖਦੇ ਹਾਂ ਕਿ ਉਹਦੇ ਨੰਬਰ ਕਿੰਨੇ ਪਰਸੈਂਟ ਆਉਂਦੇ ਨੇ, ਅਸੀਂ ਕੋਈ ਉਹਦਾ ਸ਼ੌਂਕ ਦਾ ਧਿਆਨ ਨਹੀਂ ਰੱਖਦੇ। ਅਤੇ ਜਦੋਂ ਸਾਡੇ ਕਿਸੇ ਲੜਕੀ ਨੇ ਬਾਹਰ ਜਾਣਾ ਹੁੰਦਾ ਤਾਂ ਫਿਰ ਸਾਨੂੰ ਕਿਸੇ ਇੱਜ਼ਤ ਦੀ ਵੀ ਪਰਵਾਹ ਨਹੀਂ ਹੁੰਦੀ ਅਤੇ ਫਿਰ ਸਾਨੂੰ ਹੁੰਦਾ ਕਿ ਸਾਰਾ ਟੱਬਰ ਉਹਦੇ ਨਾਲ ਨਿਕਲ ਜਾਵੇ। ਸੋ ਜਦੋਂ ਇਸ ਤਰ੍ਹਾਂ ਦੀ ਸੋਚ ਹੋਵੇ, ਜਦੋਂ ਅਸੀਂ ਵਿਆਹਾਂ ਨੂੰ ਬਿਜ਼ਨਸ ਬਣਾ ਲਿਆ ਹੋਵੇ, ਜਦੋਂ ਅਸੀਂ ਬੱਚਿਆਂ ਨੂੰ ਬਿਜ਼ਨਸ ਬਣਾ ਲਿਆ ਹੋਵੇ ਅਤੇ ਜਦੋਂ ਅਸੀਂ ਮਤਲਬ ਬੱਚਿਆਂ ਨੂੰ ਇਸ ਤਰ੍ਹਾਂ ਕਿ ਚਲੋ ਜੇ ਇੱਕ ਬੱਚੇ ਦੀ ਜ਼ਿੰਦਗੀ ਖਰਾਬ ਹੋ ਜੂ ਕੋਈ ਗੱਲ ਨਹੀਂ, ਸਾਰਾ ਟੱਬਰ ਕੈਨੇਡਾ ਨਿਕਲ ਜੂ, ਇਸ ਤਰ੍ਹਾਂ ਦੀ ਸੋਚ ਅਸੀਂ ਰੱਖਦੇ ਹੋਈਏ, ਤਾਂ ਫਿਰ ਜਿਹੜਾ ਹੈਗਾ ਉਹ ਇਸ ਤਰ੍ਹਾਂ ਦੀਆਂ ਚੀਜ਼ਾਂ, ਇਸ ਤਰ੍ਹਾਂ ਦੇ ਨਿਘਾਰ ਨੇ ਜਿਹੜੇ ਸਮਾਜ ਦੇ ਵਿੱਚ ਆਉਣਗੇ। ਤੋ ਸਾਡੀਆਂ ਸੰਸਥਾਵਾਂ ਕੀ ਕਰ ਰਹੀਆਂ ਨੇ? ਤੋ ਸਾਡੇ ਜਿਹੜੇ, ਮੈਂ ਸਾਹਿਤ ਦੇ ਖੇਤਰ ਦੀ ਵੀ ਗੱਲ ਕਰ ਰਿਹਾ, ਸਾਡਾ ਜਿਹੜਾ ਸਾਹਿਤ ਦਾ ਖੇਤਰ ਹੈ, ਅਸੀਂ ਤਾਂ ਸਾਰੇ ਮਾਮਲਿਆਂ 'ਤੇ ਚੁੱਪ ਹੀ ਰਹਿੰਦੇ ਹਾਂ, ਭਾਵੇਂ ਕੁਛ ਹੋਈ ਜਾਵੇ, ਹਨੇਰੀ ਵਗੀ ਜਾਵੇ। ਪਿਛਲੇ ਦਿਨੀਂ ਭਾਰਤ ਪਾਕਿਸਤਾਨ ਦੀ ਜੰਗ ਹੋਈ ਤਾਂ ਵੀ ਲੇਖਕ ਭਾਈਚਾਰਾ ਚੁੱਪ ਰਿਹਾ। ਤਾਂ ਜੇ ਕੋਈ ਇੱਦਾਂ ਦਾ ਕੰਟੈਂਟ, ਅਸ਼ਲੀਲ ਕੰਟੈਂਟ ਬਣਦੇ ਨੇ ਜਾਂ ਉਹਨਾਂ ਨੂੰ ਕੋਈ ਮਾਰਦਾ ਤਾਂ ਵੀ ਅਸੀਂ ਚੁੱਪ ਹੈ। ਅਤੇ ਜੇ ਕੋਈ ਹੁਣ ਜਿਹੜਾ ਹੈਗਾ ਅਮਰੀਕਾ ਕੈਨੇਡਾ ਦੇ ਵਿੱਚ ਜਿਹੜੀ ਕੋਈ ਇਸ ਤਰ੍ਹਾਂ ਦਾ ਤਣਾਅ ਹੈ ਤਾਂ ਵੀ ਇੱਥੋਂ ਦੇ ਲੇਖਕ ਚੁੱਪ ਨੇ। ਅਤੇ ਅਸੀਂ ਕੀ ਕਰਦੇ ਹਾਂ? ਅਸੀਂ ਸਿਰਫ ਜਿਹੜਾ ਹੈਗਾ ਇੱਥੇ ਤੋਂ ਵਿਸ਼ਵ ਪੰਜਾਬੀ ਕਾਨਫਰੰਸਾਂ 'ਤੇ ਕਾਨਫਰੰਸਾਂ ਕਰਾ ਰਹੇ ਹਾਂ। ਲੇਖਕਾਂ ਨੂੰ ਅਸੀਂ ਸੱਦ ਨਹੀਂ ਰਹੇ, ਸੱਦ ਅਸੀਂ ਪਤਾ ਨਹੀਂ ਕਿਹੜੇ ਲੋਕਾਂ ਨੂੰ ਰਹੇ ਹਾਂ, ਪੋਲੀਟੀਸ਼ੀਅਨਾਂ ਨੂੰ ਸੱਦ ਰਹੇ ਹਾਂ ਅਤੇ ਡੇਰਾ ਡੇਰਾ ਜਿਹੜਾ ਚਲਾਉਂਦੇ ਨੇ ਉਹਨਾਂ ਨੂੰ ਸੱਦ ਰਹੇ ਹਾਂ। ਅਤੇ ਅਸੀਂ ਕੀ ਦਿਖਾਉਣਾ ਚਾਹੁੰਦੇ ਹਾਂ? ਅਸੀਂ ਇਹਨਾਂ ਚੀਜ਼ਾਂ ਨੂੰ ਵੀ ਬਿਜ਼ਨਸ ਬਣਾ ਲਿਆ ਹੈ। ਸੋ ਇਹ ਗੱਲਾਂ ਦੋਸਤੋ ਕਰਨ ਵਾਲੀਆਂ ਨੇ। ਅਤੇ ਉੱਧਰ ਤੁਹਾਨੂੰ ਪਤਾ ਹੀ ਆ ਕਿ ਯੂਕਰੇਨ ਅਤੇ ਰਸ਼ੀਆ ਦੀ ਜੰਗ ਕਿੰਨੀ ਦੇਰ ਤੋਂ ਚੱਲਦੀ ਹੈ, ਤਾਂ ਉਹਦੇ ਬਾਰੇ ਵੀ ਅਸੀਂ ਕੋਈ ਸਟੈਂਡ ਨਹੀਂ ਲਿਆ। ਪਹਿਲਾਂ ਸਾਡੇ ਜਿਹੜੇ ਲੇਖਕ ਹੁੰਦੇ ਸਨ ਉਹ ਰਸ਼ੀਆ ਵੱਲ ਹੁੰਦੇ ਸਨ, ਰਸ਼ੀਆ ਦੀਆਂ ਤਾਰੀਫਾਂ ਕਰਦੇ ਸਨ। ਜੇ ਹੁਣ ਰਸ਼ੀਆ ਕਿਸੇ ਨੂੰ ਕੁੱਟ ਮਾਰ ਰਿਹਾ ਤਾਂ ਉਹ ਵੀ ਚੁੱਪ ਨੇ। ਅਤੇ ਉੱਥੇ ਜਿਹੜੀ ਦੁਨੀਆ, ਉੱਥੇ ਦੁਨੀਆ ਦਾ ਜਿਹੜਾ ਹੈਗਾ ਦੋਗਲਾ ਰੋਲ ਹੈ। ਇੱਕ ਪਾਸੇ ਉਹਨੂੰ ਹਥਿਆਰ ਦੇਈ ਜਾ ਰਹੇ ਨੇ ਕਿ ਤੂੰ ਟਿਕ ਕੇ ਨਾ ਬੈਠ ਤਾਂ ਕਿ ਰਸ਼ੀਆ ਉਹਨਾਂ 'ਤੇ ਨਾ ਅਟੈਕ ਕਰੇ, ਤਾਂ ਰਸ਼ੀਆ ਨੂੰ ਉੱਧਰ ਉਲਝਾਈ ਰੱਖਣ। ਸੋ ਦੂਸਰੇ ਪਾਸੇ ਜਿਹੜਾ ਹੈਗਾ ਉਹ ਜਿਹੜਾ ਹੈਗਾ ਉਹ ਇਸ ਤਰ੍ਹਾਂ ਦਾ ਵਰਤਾਰਾ ਹੈ ਕਿ ਅਸੀਂ ਹਰ ਪਾਸੇ ਹੀ ਖੜ੍ਹ ਜਾਂਦੇ ਹਾਂ ਅਤੇ ਸਾਡਾ ਜਿਹੜਾ ਲੇਖਕ ਭਾਈਚਾਰਾ ਉਹ ਤਾਂ ਚੁੱਪ ਹੀ ਵੱਟੀ ਰੱਖਦਾ, ਉਹ ਤਾਂ ਕਿਸੇ ਗੱਲ 'ਚ ਦਖਲ ਨਹੀਂ ਦਿੰਦਾ, ਕਿਸੇ ਰਚਨਾ 'ਚ ਭਾਵੇਂ ਕੋਈ ਗੱਲ ਕਰਨੀ ਹੋਵੇ ਤਾਂ ਕਹਿ ਦੇਵੇ। ਸੋ ਦੂਸਰੀ ਜਿਹੜੀ ਮੈਂ ਗੱਲ ਕਰਨੀ ਚਾਹੁੰਦਾ ਸੀ ਉਹ ਹੈਗਾ ਕਿ ਫਿਰਕਾ ਪ੍ਰਸਤੀ। ਫਿਰਕਾ ਪ੍ਰਸਤੀ ਸਾਡੀਆਂ ਜੜ੍ਹਾਂ ਦੇ ਵਿੱਚ ਇੰਨੀ ਉਤਰ ਚੁੱਕੀ ਹੈ ਕਿ ਅਸੀਂ ਜਿਹੜਾ ਹੈਗਾ ਉਹ ਹਰ ਗੱਲ 'ਤੇ ਫਿਰਕਿਆਂ ਨਾਲ, ਧਰਮ ਨਾਲ, ਬੋਲੀ ਨਾਲ, ਖਿੱਤੇ ਨਾਲ ਲੋਕਾਂ ਨੂੰ ਤੋਲਦੇ ਹਾਂ। ਅਤੇ ਹੁਣ ਆਹ ਜਿਹੜੇ ਪਿਛਲੇ ਦਿਨੀਂ ਰੌਲਾ ਪੈ ਰਿਹਾ ਕਿ ਫਲਾਣਾ ਐਕਟਰ ਕਿਉਂ ਲੈ ਲਿਆ, ਫਲਾਣੇ ਕੰਟਰੀ ਦਾ ਐਕਟਰ ਕਿਉਂ ਲੈ ਲਿਆ, ਤਾਂ ਇਹ ਕਿੱਡੀ ਹਾਸੋਹੀਣੀ ਗੱਲ ਹੈ। ਕਲਾਕਾਰ ਤਾਂ ਕਲਾਕਾਰ ਹੁੰਦਾ ਹੈ, ਠੀਕ। ਅਤੇ ਕਿਸੇ ਕਲਾਕਾਰ ਦਾ ਕਿਸੇ ਰੌਲੇ ਤੋਂ ਪਹਿਲਾਂ ਕਿਸੇ ਮੂਵੀ ਦੇ ਵਿੱਚ ਲੈ ਲਿਆ ਜਾਣਾ, ਪਹਿਲਾਂ ਵੀ ਆਉਂਦੇ ਰਹੇ ਨੇ ਕਲਾਕਾਰ, ਭਾਰਤ ਦੇ ਕਲਾਕਾਰ ਹਾਲੀਵੁੱਡ 'ਚ ਕੰਮ ਕਰਦੇ ਰਹੇ ਨੇ। ਓਮ ਪੁਰੀ ਨੇ ਕੰਮ ਕੀਤਾ ਹੈ, ਕਬੀਰ ਬੇਦੀ ਨੇ ਕੀਤਾ ਹੈ, ਪ੍ਰਿਯੰਕਾ ਚੋਪੜਾ ਕਰ ਰਹੀ ਹੈ, ਹੋਰ ਕਰ ਰਹੀ ਹੈ। ਅਤੇ ਉਦੋਂ ਤਾਂ ਸਾਡੀ ਦੇਸ਼ ਭਗਤੀ ਨੂੰ ਕੋਈ ਖਤਰਾ ਨਹੀਂ ਹੁੰਦਾ। ਅਤੇ ਜਦੋਂ ਅਸੀਂ ਉਹਨਾਂ ਮੁਲਕਾਂ ਦੇ ਵਿੱਚ ਜਾ ਕੇ ਮਤਲਬ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਹਾਂ ਤਾਂ ਵੀ ਕੋਈ ਨਹੀਂ। ਸਾਡੇ ਵੱਡੇ ਵੱਡੇ ਜਿਹੜੇ ਲੀਡਰ ਨੇ ਉਹਨਾਂ ਦੇ ਨਿਆਣੇ ਉੱਥੇ ਬਿਜ਼ਨਸ ਕਰਨ, ਉਹਨਾਂ ਉਹਨਾਂ ਨੂੰ ਪਾਰਟਨਰ ਬਣਾਉਣ ਤਾਂ ਵੀ ਕੋਈ ਗੱਲ ਨਹੀਂ। ਲੇਕਿਨ ਜਦੋਂ ਕੋਈ ਇਸ ਤਰ੍ਹਾਂ ਫਿਰ ਸਾਨੂੰ ਜਿਹੜਾ ਹੈਗਾ ਉਹ ਤਕਲੀਫ ਹੋ ਜਾਂਦੀ ਹੈ। ਸਾਨੂੰ ਲੱਗਦਾ ਕਿ ਅਸੀਂ ਹੀ ਦੇਸ਼ ਭਗਤ ਹਾਂ ਅਤੇ ਬਾਕੀ ਜਿਹੜੇ ਲੋਕ ਨੇ ਉਹ ਸਾਰੇ ਗੱਦਾਰ ਨੇ। ਸੋ ਇਹ ਜਿਹੜੀ ਫਿਰਕਾ ਪ੍ਰਸਤੀ ਹੈ ਇਹ ਸਾਡੇ ਚੋਂ ਨਹੀਂ ਜਾ ਰਹੀ। ਸਾਰੀ ਦੁਨੀਆ ਦੇ ਵਿੱਚੋਂ ਅਸੀਂ ਜਾਤ ਪਾਤ, ਨਸਲਵਾਦ ਸਭ ਤੋਂ ਘਟੀਆ ਅਸੀਂ ਆਪਣੇ ਆਪ ਨੂੰ ਸਿੱਧ ਕਰਨ ਲੱਗੇ ਹੋਏ ਹਾਂ, ਜਦੋਂ ਕਿ ਦੁਨੀਆ ਹੈਗੀ ਉਹ ਕਿੱਥੇ ਦੀ ਕਿੱਥੇ ਪਹੁੰਚ ਗਈ। ਮਨੁੱਖ ਜਿਹੜਾ ਹੈਗਾ ਉਹ ਚੰਦ ਤੋਂ ਗਾਹਾਂ ਮੰਗਲ 'ਤੇ ਵੀ ਜਾਣ ਨੂੰ ਤਿਆਰ ਹੈ ਅਤੇ ਅਸੀਂ ਗਲੋਬਲ ਵਿਲੇਜ ਦੀਆਂ ਗੱਲਾਂ ਕਰਦੇ ਹਾਂ, ਯੂਨੀਵਰਸਿਟੀਆਂ ਦੇ ਵਿੱਚ ਰੌਲੇ ਪਾਉਂਦੇ ਹਾਂ ਅਤੇ ਸਾਡੀ ਆਪਣੀ ਸੋਚ ਦੇ ਵਿੱਚ ਇੰਨਾ ਨਿਘਾਰ ਹੈ ਅਤੇ ਜਿਹਦਾ ਅੰਤ ਕੋਈ ਨਹੀਂ ਹੈ। ਸੋ ਇਹ ਦੋ ਦੋਸਤੋ ਗੱਲਾਂ ਜਿਹੜੀਆਂ ਹੈਗੀਆਂ ਆਪਣੇ ਆਪ ਨੂੰ ਸੁਧਾਰਨ ਦੀਆਂ ਨੇ, ਨਹੀਂ ਤਾਂ ਤੁਹਾਨੂੰ ਜਿਹੜਾ ਆਉਣ ਵਾਲਾ ਸਮਾਂ ਉਹ ਮਾਫ ਨਹੀਂ ਕਰੇਗਾ। ਤੁਸੀਂ ਕਿਸੇ ਨਾਲ ਵੀ ਰਲ ਕੇ ਚੱਲ ਨਹੀਂ ਸਕੋਗੇ। ਅਤੇ ਜੇ ਤੁਸੀਂ ਹਰ ਬੰਦੇ ਨੂੰ ਉਹਦੀ ਧਰਮ ਦੇ, ਨਸਲ ਅਤੇ ਬੋਲੀ ਦੇ ਆਧਾਰ 'ਤੇ ਹੀ ਬੰਦਾ ਮੰਨੋਗੇ ਜਾਂ ਉਹਨੂੰ ਉਹਦੇ ਪੈਰ ਨਹੀਂ ਲੱਗਣ ਦਓਗੇ ਤਾਂ ਜਾਂ ਉਹਦਾ ਹੈੱਡ ਆ ਜਿਹੜਾ ਚੌਪ ਕਰੋਗੇ, ਹੈੱਡ ਚੌਪ ਕਰਨਾ ਸਿਰਫ ਸਿਰ ਲਾਹੁਣਾ ਉਹੀ ਨਹੀਂ ਹੁੰਦਾ, ਬੰਦੇ ਦੀ ਕਿਸੇ ਦੀ ਸ਼ਖਸੀਅਤ ਨੂੰ ਮਾਰਨਾ ਤਾਂ ਇਹ ਵੀ ਹੈੱਡ ਚੌਪ ਕਰਨਾ ਹੀ ਹੈ। ਸੋ ਜੇ ਤੁਸੀਂ ਇਸ ਤਰ੍ਹਾਂ ਕਰਦੇ ਰਹੋਗੇ ਤਾਂ ਜਿਹੜੀ ਦੁਨੀਆ ਹੈਗੀ ਆ ਉਹ ਤੁਹਾਨੂੰ ਇੱਥੋਂ ਵੀ ਭਜਾਏਗੀ ਫਿਰ ਇੱਕ ਦਿਨ, ਕਿਉਂਕਿ ਅਦਲੇ ਦਾ ਬਦਲਾ ਹੁੰਦਾ ਕਿ ਕੋਈ ਤੁਸੀਂ ਟਿਕਣਾ ਨਹੀਂ ਗਾ, ਤੁਸੀਂ ਦੂਸਰੇ ਮੁਲਕਾਂ ਦੇ ਵਿੱਚ ਜਾ ਕੇ ਦਖਲਅੰਦਾਜ਼ੀ ਵੀ ਕਰਨੀ ਹੈ। ਇੱਕ ਮੀਡੀਆ ਦਾ ਬੇੜਾ ਇੰਨਾ ਗਰਕ ਹੋ ਗਿਆ ਕਿ ਮੀਡੀਆ 'ਤੇ ਕੋਈ ਵੀ ਬੰਦਾ ਅੱਜ ਕੱਲ੍ਹ ਯਕੀਨ ਕਰਨ ਨੂੰ ਤਿਆਰ ਨਹੀਂ। ਸੋ ਮੀਡੀਆ ਝੂਠ ਤੂਫਾਨ ਬੋਲਦਾ। ਪਿੱਛੇ ਜਿਹੜੀ ਭਾਰਤ ਪਾਕਿਸਤਾਨ ਦੀ ਜੰਗ ਹੋਈ ਸੀ ਉਹਦੇ ਵਿੱਚ ਮੀਡੀਆ ਬੇਹੱਦ ਘਟੀਆ ਰੋਲ ਹੈ ਜਿਹੜਾ ਉਹ ਕਰਦਾ ਰਿਹਾ। ਸੋ ਇਹ ਦੋਸਤੋ ਮੈਂ ਤੁਹਾਡੇ ਨਾਲ ਗੱਲਾਂ ਕਰਨੀਆਂ ਸੀਗੀਆਂ ਅਤੇ ਹੋਰ ਆਪਾਂ ਜਿਹੜਾ ਹੈਗਾ ਆਉਣ ਵਾਲੇ ਦਿਨਾਂ ਦੇ ਵਿੱਚ ਵਿਸ਼ੇ ਨੇ ਜਿਹੜੇ ਵਿਚਾਰਾਂਗੇ। ਸੋ ਮੈਂ ਇੱਥੇ ਹੀ ਕਰਦਾ ਹਾਂ ਬੰਦ। ਜੇ ਤੁਹਾਨੂੰ ਗੱਲਬਾਤ ਚੰਗੀ ਲੱਗੀ ਤਾਂ ਤੁਸੀਂ ਆਪਣਾ ਪ੍ਰਤੀਕਰਮ ਜ਼ਰੂਰ ਦਿਓ। ਸੋ ਇੱਥੇ ਹੀ ਦਿਓ ਆਗਿਆ, Major Mangat ਸਤਿ ਸ਼੍ਰੀ ਅਕਾਲ।